ਹਾਂਜੀ, ਕੀ ਹਾਲ ਚਾਲ ਸਭ ਦਾ? ਗੱਲ ਕਰੀਏ ਪੰਜਾਬ ਦੀ, ਜਿੱਥੇ ਹੜ੍ਹਾਂ ਦੀ ਮਾਰ ਨੇ ਬਹੁਤ ਨੁਕਸਾਨ ਕੀਤਾ ਹੈ। ਫਸਲਾਂ ਖਤਮ ਹੋ ਗਈਆਂ, ਲੋਕਾਂ ਦੇ ਡੰਗਰ ਰੁੜ੍ਹ ਗਏ, ਘਰ ਖਤਮ ਹੋ ਗਏ। ਬੰਦਾ ਬਹੁਤ ਕੁਛ ਕਰਕੇ ਇੱਕ ਘਰ ਬਣਾਉਂਦਾ ਹੈ। ਅੱਜ ਕੱਲ੍ਹ ਦੇ ਦੌਰ 'ਚ ਇੰਨਾ ਕੁਛ ਬਣਾਉਣਾ ਬਹੁਤ ਔਖਾ ਹੈ ਤੇ ਉਹ ਚੀਜ਼ਾਂ ਖਤਮ ਹੋ ਜਾਣ, ਡੰਗਰ ਰੁੜ੍ਹ ਜਾਣ, ਲੱਖਾਂ ਮੋਈ ਜਿਹੜੇ ਡੰਗਰ ਨੇ ਉਹ ਰੁੜੇ ਆ, ਇੰਨੇ ਇੰਨੇ ਮਹਿੰਗੀਆਂ ਮੱਝਾਂ, ਮਹਿੰਗੇ ਡੰਗਰ ਰੁੜੇ ਆ। ਹੁਣ ਗੱਲ ਇਹ ਆਉਂਦੀ ਵੀ ਪੰਜਾਬ ਦੇ ਨਾਲ ਇਸ ਮੁਸੀਬਤ ਦੀ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਕੋਈ ਖੜਿਆ? ਕੋਈ ਬਾਹਰ ਦੀ ਸਟੇਟ ਦਾ ਤੁਹਾਡੇ ਕੋਲ ਆ ਕੇ ਤੁਹਾਡੀ ਸਹਾਇਤਾ ਕੀਤੀ ਕਿਸੇ ਨੇ? ਪੰਜਾਬੀ ਜਦੋਂ ਵੀ ਕਿਤੇ ਮੁਸੀਬਤ ਆਉਂਦੀ ਹੈ, ਭਾਵੇਂ ਉਹ ਪਹਾੜਾਂ ਵੱਲ ਆਵੇ, ਭਾਵੇਂ ਉਹ ਇਸ ਥੱਲੇ ਸਾਊਥ ਵੱਲ ਆਵੇ, ਪੰਜਾਬੀ ਪਹੁੰਚ ਜਾਂਦੇ ਆ, ਟਰਾਲੀਆਂ 'ਚ ਲੰਗਰ ਲੈ ਕੇ, ਟਰਾਲੀਆਂ 'ਚ ਸਭ ਕੁਝ ਲੈ ਕੇ। ਪਰ ਹੁਣ ਤੁਹਾਡੀ ਮੁਸੀਬਤ ਪਈ ਤੇ ਤੁਹਾਡੇ ਕੋਲ ਕੌਣ ਪਹੁੰਚਿਆ? ਕੋਈ ਪਹੁੰਚਿਆ? ਪੰਜਾਬੀਓ, ਤੁਹਾਡੇ ਸਿਰ ਪਈ ਮੁਸੀਬਤ ਤੁਸੀਂ ਆਪ ਹੀ ਝੇਲ ਰਹੇ ਹੋ, ਆਪ ਹੀ ਤੁਸੀਂ ਇੱਕ ਦੂਜੇ ਦਾ ਸਹਾਰਾ ਬਣ ਰਹੇ ਹੋ। ਬਾਹਰ ਦੀ ਕੋਈ ਕਿਸੇ ਵੀ ਆ ਕੇ ਤੁਹਾਡੀ ਸਾਰ ਨਹੀਂ ਲੈਣੀ, ਨਾ ਹੀ ਲੈਂਦਾ ਹੈ ਕੋਈ। ਆਪਾਂ ਮਿੰਟ ਲਾਉਂਦੇ ਹਾਂ, ਭੱਜ ਵਗਨੇ ਹਾਂ ਜੀ, ਚਲੋ ਸੇਵਾ ਕਰੀਏ, ਸੇਵਾ ਕਰੀਏ। ਚਲੋ, ਗੁਰੂਆਂ ਦੀ ਬਖਸ਼ੀ ਹੋਈ ਦਾਤ ਏ, ਸੇਵਾ ਬਲੱਡ 'ਚ ਏ, ਖੂਨ ਦੇ ਵਿੱਚ ਹੈ, ਨਹੀਂ ਰਿਹਾ ਜਾਂਦਾ ਪੰਜਾਬੀਆਂ ਤੋਂ, ਪੰਜਾਬੀ ਜਾਂਦੇ ਆ, ਸੇਵਾ ਕਰਦੇ ਆ, ਚੰਗੀ ਗੱਲ ਆ, ਕਰਨੀ ਚਾਹੀਦੀ ਹੈ। ਪਰ ਜੇ ਆਪਾਂ ਵੇਖੀਏ ਵੀ ਪਹਿਲਾਂ ਆਪਣੇ ਪੰਜਾਬ ਨੂੰ ਸੰਭਾਲੀਏ, ਪੰਜਾਬ ਦੇ ਵਿੱਚ ਜਿੱਥੇ ਵੀ ਦਰਿਆ ਲੱਗਦੇ ਨੇ ਉਹਨਾਂ ਦੇ ਬੰਨਾਂ ਨੂੰ ਮਜ਼ਬੂਤ ਕਰੀਏ, ਪੱਥਰ ਸੱਟੀਏ, ਆਪਣੇ ਪੰਜਾਬ ਨੂੰ ਸੰਭਾਲ ਲਈਏ। ਜਿੱਥੇ ਪਾਣੀ ਦੀ ਮਾਰ ਪੈਂਦੀ ਹੈ ਉਹਨੂੰ ਬਚਾਉਣ ਵਾਸਤੇ ਪਹਿਲਾਂ ਹੀ ਉਪਰਾਲਾ ਹੋ ਜੇ। ਸਰਕਾਰ ਨੇ ਕੁਝ ਨਹੀਂ ਕਰਨਾ। ਇਹ ਸਰਕਾਰ ਸਾਰੀ ਸੈਂਟਰ ਤੋਂ ਚੱਲਦੀ, ਭਾਵੇਂ ਆਪ ਦੀ ਸਰਕਾਰ ਹੈ, ਭਾਵੇਂ ਕਾਂਗਰਸ ਦੀ, ਭਾਵੇਂ ਬੀਜੇਪੀ ਦੀ। ਇਹਨਾਂ ਨੂੰ ਹੈਂਡਲ ਕਰਨ ਵਾਲਾ ਇੱਕ ਹੀ ਉੱਤੇ ਬੈਠਾ ਹੈ ਜਿਹੜਾ। ਸਰਕਾਰ ਤੋਂ ਕੋਈ ਵੀ ਆਸ ਉਮੀਦ ਨਾ ਰੱਖੋ, ਪਹਿਲਾਂ ਆਪ ਦਾ ਘਰ ਸਵਾਰ ਲਓ, ਫਿਰ ਬਾਹਰ ਨੂੰ ਭੱਜਿਓ ਲੋਕਾਂ ਦੀ ਮਦਦ ਵਾਸਤੇ। ਇਹ ਜਿਨ੍ਹਾਂ ਨੂੰ ਆਪਾਂ ਦੁੱਧ ਪਿਆ ਰਹੇ ਆ ਨਾ ਜ਼ਹਿਰੀਲੇ ਸੱਪਾਂ ਨੂੰ, ਇਹ ਡੰਗ ਮਾਰਦੇ ਆ। ਇਹ ਤਮਾਸ਼ਾ ਵੇਖੂ ਯਾਰ ਆ, ਇਹਨਾਂ ਤਮਾਸ਼ਾ ਹੀ ਵੇਖਣਾ ਹੈ, ਇਹਨਾਂ ਫੋਟੋਆਂ ਹੀ ਖਿੱਚਣੀਆਂ ਉੱਥੇ ਜਾ ਕੇ, ਇਹਨਾਂ ਪਿਕਨਿਕ ਹਿਸਾਬ ਤੇ ਜਾਣਾ ਵੀ ਹਾਂ ਵੀ ਫਲੱਡ ਆਇਆ ਹੋਇਆ ਵੀ ਆਪਣੇ ਫੋਟੋਆਂ ਖਿਚਵਾ ਲਓ। ਇਹਨਾਂ ਕੁਛ ਮਦਦ ਨਹੀਂ ਕਰਨੀ ਤੁਹਾਡੀ। ਸੋ ਪੰਜਾਬੀਓ, ਆਪਣੇ ਆਪ ਨੂੰ ਸੰਭਾਲੋ, ਪੰਜਾਬੀਅਤ ਨੂੰ ਸੰਭਾਲੋ, ਪੰਜਾਬ ਨੂੰ ਸੰਭਾਲੋ, ਆਪਣੀ ਮਦਦ ਕਰੋ, ਆਪਣਿਆਂ ਦੀ ਮਦਦ ਕਰੋ। ਰੱਬ ਰਾਖਾ।